ਇੱਥੋਂ ਲੰਘਦੇ ਨੇ, ਆਪਾਂ ਗੱਲਬਾਤ ਕਰਦੇ ਆ ਵੀ ਇਸ ਕੱਟ ਬਾਰੇ ਉਹਨਾਂ ਦਾ ਕੀ ਕਹਿਣਾ। ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਇਸ ਕੱਟ ਦੇ ਵਿੱਚ?
ਹਾਂਜੀ, ਇਹ ਜੀ ਬੰਦ ਹੋਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ ਕੱਟ ਜੀ।
ਤਾਂ
ਇਹਦੇ ਸਾਡੇ ਪਿੰਡੋਂ ਦੋ ਮੌਤਾਂ ਹੋ ਗਈਆਂ, ਦੋ ਪੈਰਿਆਂ ਤੋਂ ਹੋਈਆਂ ਜੀ।
ਜਦ ਕੱਟ ਪਹਿਲੇ ਫਸੇ ਦਿੱਤਾ ਹੋਇਆ ਨਾ, ਤਾਂ ਲੋਕਾਂ ਨੂੰ ਵੀ ਪਤਾ ਕਿ ਜਿਹੜੀਆਂ ਗੱਡੀਆਂ ਤੋਂ ਤੇਜ਼ ਆਉਂਦੀਆਂ ਨੇ।
ਹਾਂਜੀ, ਹਾਂਜੀ,
ਤਾਂ ਸਾਹਮਣੇ ਗੱਲ ਕਰੀਏ ਜਿਹੜੇ ਬੂਟੇ ਲਾਏ ਹੋਏ ਨੇ ਤਾਂ ਬਿਲਕੁਲ ਦਿੰਦਾ ਨਹੀਂ ਹਨਾ, ਦਿਖਾਈ ਨਹੀਂ ਦਿੰਦਾ।
ਦਿਖਦਾ ਨਹੀਂ ਜੀ ਇਹਦੇ ਵਿੱਚ। ਹਾਂਜੀ, ਨਹੀਂ ਦਿੰਦਾ। ਹਾਂਜੀ ਠੀਕ ਆ।
ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਤੇ ਜੀ।
ਹਾਂਜੀ ਹਾਂ, ਚਾਰ ਪੰਜ ਮੌਤਾਂ ਹੋਈਆਂ, ਦੋ ਤਾਂ ਸਾਡੇ ਪਿੰਡੋਂ ਹੀ ਹੋ ਗਏ, ਤਿੰਨ ਦੋ ਪੈਰਿਆਂ ਤੋਂ ਹੋਈਆਂ।
ਤੁਹਾਡਾ ਪਿੰਡ ਕਿਹੜਾ ਜੀ?
ਆਹੀ ਪਿੰਡ ਬਖਤਗੜ੍ਹ ਜੀ।
ਅੱਛਾ, ਬਖਤਗੜ੍ਹ। ਜਦੋਂ ਤੁਸੀਂ ਇੱਥੋਂ ਲੰਘਦੇ ਵੜਦੇ ਸੁਣਦੇ ਹੋ ਤਾਂ ਤਾਂ ਬੜਾ ਖੜਕਾ ਸੁਣਦਾ ਜੀ ਹਨਾ, ਪੜਾਕਾ ਵੀ
ਹਾਂਜੀ ਹਾਂ, ਉਹ ਕਸੂਰ ਤਾਂ ਗੱਡੀ ਵਾਲੇ ਨਿਕਲਦਾ ਜੀ, ਵੀ ਗੱਡੀ ਵਾਲੇ ਦਾ ਕਸੂਰ ਆ।
ਜਿਹੜੀ ਸਾਹਮਣੇ ਗੱਡੀ ਉਹ ਤੋਂ ਤੇਜ਼ ਆ ਰਹੀ ਆ, ਇਹਨਾਂ ਨੂੰ ਦੇਖਣਾ ਚਾਹੀਦਾ।
ਹਾਂਜੀ ਹਾਂ, ਉਹਦਾ ਲੰਘਣਾ ਦੇਖਣਾ ਜੀ, ਕਸੂਰ ਗੱਡੀ ਵਾਲਾ ਕੱਢਦੇ ਫਿਰ ਆਪਦੇ।
ਸਾਡੇ ਨਾਲ ਹੋਰ ਵੀ ਬਹੁਤ ਸਾਰੇ ਵੀਰ ਮੌਜੂਦ ਆ। ਆਜੋ ਸੁਖਪਾਲ ਜੀ। ਤੇ ਸੁਖਪਾਲ ਜੀ, ਕੀ ਕਹਿਣਾ ਚਾਹੋਗੇ ਤੁਸੀਂ ਕੱਟ ਨੂੰ ਦੇਖ ਰਹੇ ਨੇ, ਉੱਥੇ ਲੰਘਦੇ ਨੇ ਲੋਕ?
ਮੇਰਾ ਪਿੰਡ ਚੁੰਗਾ ਹੈ ਜੀ। ਕੱਟ ਤਾਂ ਆਪਾਂ ਚਲੋ ਮੰਨਦੇ ਹਾਂ ਵੀ ਬਹੁਤ ਗਲਤ ਹੈ ਇਹ, ਕਿਉਂ ਅਸੀਂ ਵੀ ਲੰਘਦੇ ਹਾਂ, ਦੁਨੀਆ ਨੂੰ ਅੱਜ ਕੱਲ੍ਹ ਤੇਜ਼ੀ ਆ ਵੀ ਆਪਾਂ ਛੇਤੀ ਪਹੁੰਚੀਏ, ਇਸ ਕਰਕੇ ਕੱਟ ਬਹੁਤ ਗਲਤ ਹੈ। ਜਿਵੇਂ ਅੱਗੇ ਭੋਤਨੇ ਵਾਲੀ ਸਾਈਡ ਕੱਟ ਦਿੱਤਾ ਹੋਇਆ, ਇਹ ਅੱਧੇ ਦੇ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕੱਟ ਕਿੱਥੇ ਹੈ।
ਚੱਲ ਹਾਂ,
ਇਹ ਟੂਲ ਲਾਉਣਾ ਚਾਹੀਦਾ ਵੀ ਇਸ ਸਾਈਡ ਕੱਟ, ਨਹੀਂ ਤਾਂ ਚੁੰਗਾ ਨੂੰ ਸੌਖਾ ਹੋਏ, ਚੁੰਗਾ ਨੂੰ ਸਵਾਰੀ ਆਉਂਦੀ ਹੈ, ਲੈ ਬਾਤ ਕਰ ਸੌਖਾ ਹੋਏ। ਹੁਣ ਉਹ ਇੱਥੋਂ ਅੱਧਾ ਕਿਲੋਮੀਟਰ ਤੇ ਕੱਟ ਹੈ ਜੀ, ਉਹਦਾ ਕੋਈ ਪਤਾ ਹੀ ਨਹੀਂ ਲੱਗਦਾ। ਕੱਲ ਆਪਣੇ ਨੇੜੇ ਦੋ ਪਿੰਡਾਂ ਦਾ ਪਤਾ, ਜੋ ਦੂਰ ਦੀ ਸਵਾਰੀ ਆਉਂਦੀ ਉਹਨੂੰ ਕੋਈ ਪਤਾ ਨਹੀਂ, ਉਹਨਾਂ ਨੂੰ ਆਹੀ ਕੱਟ ਦੀਂਦਾ ਹੈਗਾ। ਇਸ ਕਰਕੇ ਬਹੁਤ ਖਤਰਨਾਕ ਹੈ, ਇੱਥੇ ਦੋ ਤਿੰਨ ਮੌਤਾਂ ਵੀ ਹੋ ਗਈਆਂ, ਇਸ ਕਰਕੇ ਬੰਦ ਹੋਣਾ ਚਾਹੀਦਾ।
ਬਹੁਤ ਹੋਈਆਂ, ਚਾਰ ਪੰਜ ਛੇ ਮੌਤਾਂ ਹੋ ਗਈਆਂ।
ਤੇ ਜੋ ਆ ਨੇੜੇ ਤੇੜੇ ਆਪਣੇ ਲਾਏ ਹੋਏ ਆ ਫੁੱਟਪਾਥ ਤੇ ਬੂਟੇ, ਇਹ ਤਾਂ ਮੰਨ ਕੇ ਚਲੋ ਕੱਟ ਤੱਕ ਹੋਣੇ ਨਹੀਂ ਚਾਹੀਦੇ, ਦੀਂਦਾ ਹੀ ਨਹੀਂ ਕੁਛ।
ਇਹਨੂੰ ਕਟਾਓ। ਇੱਧਰ ਗੱਡੀ ਦਾ ਨਹੀਂ ਨਾ ਜੀ,
ਅੱਛਾ ਨਾ, ਇੱਕ ਇਹ ਵੀ ਗੱਲ ਹੈਗੀ, ਇਹਨੇ ਹੀ ਟਾਈਮ ਸਿਰ ਕਟਾਈ ਵੀ ਹੋਣੀ ਚਾਹੀਦੀ, ਕਟਾਈ ਵੀ ਨਹੀਂ ਕੀਤੀ ਹੋਈ।
ਨਾ
ਕਟਾਈ ਹੋਣੀ ਚਾਹੀਦੀ ਵੱਧ ਤੋਂ ਵੱਧ, ਇਹ ਦੋ ਫੁੱਟ ਦਾ ਚਾਹੀਦੀ ਹੈ। ਇਹ ਤਾਂ ਹੋਏ ਪਏ ਸੱਤ ਸੱਤ ਫੁੱਟ ਹੋਏ ਪਏ, ਦੀਂਦੇ ਨਹੀਂ ਕੁਛ। ਜੇ ਇਹਨੂੰ ਤਾਂ ਦੋ ਫੁੱਟ ਹੋਵੇ ਚੱਲ ਆਪਾਂ ਮੰਨਦੇ ਹਾਂ ਵੀ ਚਾਹੀਦਾ ਵੀ ਦੋ ਦੋ ਫੁੱਟ ਨਾ ਕਟਾਈ ਹੋਵੇ ਫਿਰ ਵੀ ਜੇ ਛੇ ਛੇ ਫੁੱਟ ਹੋਏ ਪਏ ਜੀ, ਕੋਈ ਧਿਆਨ ਹੀ ਨਹੀਂ ਇਹ ਚੀਜ਼ ਦਾ ਤਾਂ, ਕਟਾਈ ਨਹੀਂ ਕਰਾਉਂਦੇ।
ਕਟਾਈ ਨਹੀਂ ਕਰਾਈ ਇਹਨੇ। ਹਾਂ
ਇਸ ਕਰ ਕੱਟ ਤਾਂ ਆਪਾਂ ਮੰਨਦੇ ਗਲਤ, ਅਸੀਂ ਵੀ ਲੰਘਦੇ ਆਏ ਨਹੀਂ ਕਹਿੰਦੇ ਵੀ ਅਸੀਂ ਲੰਘਦੇ ਨਹੀਂ, ਕਿਉਂਕਿ ਅੱਜ ਕੱਲ੍ਹ ਰੀਏ ਵੇਖ ਜੇ ਸਭ ਦੇ, ਅਗਲਾ ਕਹਿੰਦਾ ਇੱਥੋਂ ਤੋੜ ਲਓ, ਉੱਥੋਂ ਕਿੱਥੋਂ ਆਵਾਂਗੇ, ਅੱਧਾ ਕਿਲੋਮੀਟਰ ਤੇ ਆਓ। ਇਸ ਕਰਕੇ ਕੱਟ ਨੇੜੇ ਚਾਹੀਦੇ ਨੇ, ਬੱਸ ਨੂੰ ਠੀਕ ਲੱਗੇ ਨਾਲੇ ਚੁੰਗਾ ਦੇ ਲੋਕਾਂ ਨੂੰ।
ਹਾਂ,
ਇਸ ਕਰਕੇ ਇਹਦਾ ਇੰਤਜ਼ਾਮ ਕਰਕੇ ਗਾਹਾਂ ਇੰਤਜ਼ਾਮ ਕਰਨਾ ਚਾਹੀਦਾ ਕੱਟ ਦਾ। ਅਸੀਂ ਇੱਥੇ ਕਈ ਵਾਰ ਖੜੇ ਹੁੰਦੇ, ਅਗਲਾ ਪੁੱਛਦਾ ਬਾਈ ਕੱਟ ਕਿੱਥੇ ਹੈਗਾ, ਅਸੀਂ ਫਿਰ ਕਹਿੰਦੇ ਭਾਈ ਇਹ ਭੋਰਨਾ ਸਰਕਾਰ ਨੂੰ ਯਾਰ ਉਹ ਤਾਂ ਹਾਈ ਵਾਲੀ ਦੂਰ। ਇਸ ਕਰਕੇ ਕਈ ਵਾਰ ਤਾਂ ਗੱਡੀ ਵੀ ਚੜਾਉਂਦੇ ਆ, ਗੱਡੀ ਵੀ ਟਪਾਉਂਦੇ ਆ, ਮੈਂ ਆਪ ਦੇਖਿਆ ਟਰੈਕਟਰ ਟਰਾਲੀ ਤਾਂ ਆਮ ਹੀ ਟਪਾਉਂਦੇ ਦੇਖਿਆ ਸੀ।
ਸਹੀ ਮੈਨੇ ਤਾਂ ਆਪਾਂ ਨੂੰ ਸਹੀ ਮੈਨੇ ਸਾਨੂੰ ਸਹੀ ਮੈਨੇ ਸਾਨੂੰ ਕੱਟ ਪੈਂਦਾ ਉਹ
ਇਸ ਕਰਕੇ ਗਲਤ ਹੈ, ਇਸ ਕਰਕੇ ਗਲਤ ਹੈ, ਇਹ ਬੰਦ ਹੋਣਾ ਚਾਹੀਦਾ।
ਸਹੀ ਮੈਨੇ ਸਾਨੂੰ ਮੈਂ ਕੱਟ ਉਹ ਪੈਂਦਾ ਬੱਲੇ ਵਾਲਾ। ਹਾਂਜੀ ਜੀ, ਬਾਈ
ਬਸ ਸਾਡੀ ਇਹ ਬੰਦ ਹੋਵੇ, ਇਸ ਕਰਕੇ ਇੱਧਰਲੀ ਸਾਈਡ ਦਿੱਤਾ ਜਾ ਗੱਡਿਆ, ਜੇ ਇੱਧਰਲੀ ਸਾਈਡ ਦਿੱਤਾ ਜਾ ਗੱਡਿਆ, ਜੇ ਦਰਖਤ ਕਟਾਈ ਇਹ ਹੋਣੀ ਚਾਹੀਦੀ, ਬਿਲਕੁਲ ਵੀ ਨਹੀਂ ਦੀਂਦਾ ਕੁਛ ਵੀ।
ਹਾਂ, ਬੰਦ ਕਰ ਬੰਦ ਕਰ।
ਹਾਂ, ਕੋਈ ਇੱਧਰੋਂ ਸਾਡੇ ਪਿੰਡ ਚੁੰਗਾ ਤੋਂ ਇੱਧਰ ਬਰਨਾਲੇ ਜਾਣ ਵਾਲੀ ਸਵਾਰੀ ਹੈ, ਉਹ ਹੁਣ ਤੋਂ ਐਂ ਲਾਓ ਗੱਡੀਆਂ ਇੰਨੀਆਂ ਤੇਜ਼ ਆਉਂਦੀਆਂ, ਇੱਕ ਸੌ ਵੀਹ ਵੀਹ ਡੇਢ ਡੇਢ ਸੌ ਤੇ ਆਉਂਦੀਆਂ, ਕਈ ਵਾਰ ਹਾਦਸਾ ਹੋ ਜਾਂਦਾ ਗਾ। ਹੁਣ ਅਗਲਾ ਲੰਘੂਗਾ ਕੋਈ ਬਿਰਧ ਬੁੜੀ ਆ ਗਈ, ਬਜ਼ੁਰਗ ਆ ਗਿਆ, ਕੋਈ ਵੀ ਇੱਕਦਮ ਨਹੀਂ ਪਿੱਛੇ ਹਟਿਆ ਜਾਣਾ, ਨਹੀਂ ਸੰਭਲਿਆ ਜਾਂਦਾ, ਹਾਦਸੇ ਦਾ ਕਾਰਨ ਬਣਦਾ ਇਹ।
ਉਹ ਤਾਂ ਸੰਭਲਿਆ ਵੀ ਨਹੀਂ ਜਾਂਦਾ।
ਇਸ ਕਰਕੇ ਇਹ ਬੰਦ ਹੋਣਾ ਚਾਹੀਦਾ। ਸਾਨੂੰ ਕੱਟ ਇਸ ਹਿਸਾਬ ਨਾਲ ਦੇਣਾ ਚਾਹੀਦਾ ਵੀ ਦੋਨੇ ਪਿੰਡਾਂ ਨੂੰ ਸੌਖਾ ਹੋਵੇ, ਆਸੇ ਪਾਸੇ ਤੋਂ ਜੋ ਵੀ ਪੈਸੇਂਜਰ ਆਉਂਦੇ ਨੇ ਸੌਖਾ।
ਅੱਛਾ ਸੁਖਪਾਲ ਜੀ, ਮੰਨ ਲਓ ਤੁਸੀਂ ਦੋ ਤਿੰਨ ਪਿੰਡਾਂ ਤੇ ਲੱਗਦੇ ਹੋ, ਬੱਸ ਗੱਲ ਦਾ ਚੰਗਾ ਪਿੰਡ ਲੱਗਦਾ ਨਾ, ਮੱਲੀ ਆਉਂਦੀ ਹੈ ਸਾਰੇ
ਹਾਂਜੀ ਹਾਂਜੀ
ਹਾਂ, ਮੱਲੇ
ਇਹਨਾਂ ਨੂੰ ਦਿੱਕਤ ਆਉਂਦੀ ਆ।
ਹਾਂ,
ਜਿਵੇਂ ਇਸ ਕੱਟ ਦੀ ਬਜਾਏ ਅੱਗੇ ਗਾਂਹ ਕੱਟ ਦੀ ਮੰਗ ਨਹੀਂ ਕੀਤੀ, ਮੰਗ ਕੀਤੀ ਜਾਵੇ।
ਨਹੀਂ ਮੰਗ ਕੀਤੀ ਨਹੀਂ, ਮੰਗ ਇਹੀ ਹੈ ਵੀ ਉਸ ਹਿਸਾਬ ਨਾਲ ਬਣਾਇਆ ਜਾਵੇ ਕੱਟ, ਨਾ ਤਾਂ ਆਉਣ ਵਾਲੇ ਹੋਰ ਲੋਕਾਂ ਨੂੰ ਪਰੇਸ਼ਾਨੀ ਹੋਵੇ, ਨਾ ਦੋਨੇ ਪਿੰਡਾਂ ਦੇ ਲੋਕਾਂ ਨੂੰ ਪਰੇਸ਼ਾਨੀ ਹੋਵੇ। ਇਹ ਤਾਂ ਬਹੁਤ ਗਲਤ ਬਣਿਆ, ਬਹੁਤ ਜ਼ਿਆਦਾ ਗਲਤ, ਹਾਦਸੇ ਬਹੁਤ ਹੁੰਦੇ ਜੀ। ਇਸ ਕਰਕੇ ਨਾ ਉਸ ਹਿਸਾਬ ਨਾਲ ਇੰਤਜ਼ਾਮ ਕਰਨਾ ਚਾਹੀਦਾ, ਸਾਡੀ ਇਹੀ ਮੰਗ ਹੈ ਜੀ।
ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ, ਸਤਨਾਮ ਜੀ ਇੱਥੋਂ ਲੰਘ ਰਹੇ ਸੀ, ਮੇਰੇ ਮਿੱਤਰ ਵੀਰ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੈਸੇ ਤਾਂ ਇਹਨਾਂ ਨੂੰ ਇੱਥੋਂ ਵੀ ਆਪਣਾ ਮੋਟਰਸਾਈਕਲ ਲੰਘਾਇਆ ਹੈਗਾ, ਪਰ ਇਹਨਾਂ ਜੇ ਮੋਟਰਸਾਈਕਲ ਲੰਘਾਇਆ ਗਿਆ ਤਾਂ ਉਹਦੇ ਨਾਲ ਇਹਨਾਂ ਦੀ ਮੰਗ ਵੀ ਆ ਵੀ ਅਸੀਂ ਲੰਘੀਏ ਤਾਂ ਲੰਘੀਏ ਵੀ ਕਿੱਥੋਂ ਦੀ। ਤਾਂ ਜਿਵੇਂ ਪਹਿਲਾਂ ਕੱਟ ਦਿੱਤਾ ਹੋਇਆ, ਇਸੇ ਤਰ੍ਹਾਂ ਇੱਧਰ ਵੀ ਮੱਲੀ ਵਾਲੀ ਸਾਈਡ ਇੱਕ ਕੱਟ ਦੇਣਾ ਚਾਹੀਦਾ ਤਾਂ ਕਿ ਲੋਕ ਇੱਧਰ ਜਾਣ ਦੀ ਬਜਾਏ ਉਧਰ ਗਲਤ ਸਾਈਡ ਨਾ ਜਾਣ। ਜੇ ਕੱਟ ਇੱਧਰ ਹੋਊਗਾ ਤਾਂ ਉੱਪਰ ਦੀ ਲੋਕ ਘੁੰਮ ਕੇ ਆਉਣਾ ਸੌਖਾ ਪੈਣਾ। ਹਾਂਜੀ,
ਕਿ ਮੈਂ ਇੱਥੋਂ ਦੀ ਮੋਟਰਸਾਈਕਲ ਲੰਘਾਇਆ, ਮੇਰਾ ਮੋਟਰਸਾਈਕਲ ਲੰਘਾਉਣ ਦਾ ਮਕਸਦ ਨਹੀਂ ਸੀ ਇਹ ਕੋਈ ਲੀਗਲ ਕੱਟ ਨਹੀਂ, ਅਨਲੀਗਲ ਕੱਟ ਹੈ। ਮੈਂ ਮੋਟਰਸਾਈਕਲ ਲੰਘਾਇਆ ਤੁਹਾਡੇ ਕੋਲੇ ਵੀ ਹੋ ਕੀ ਰਿਹਾ, ਕੀ ਗੱਲ ਕਰ ਰਹੇ ਆ। ਗੱਲ ਕੱਟ ਦੀ ਹੋ ਰਹੀ ਸੀ। ਕੱਟ ਦੇ ਨਾ ਤਾਂ ਇੱਧਰ ਕੱਟ ਜਿਹੜਾ ਬਣਿਆ ਹੋਇਆ ਭੂਤਨਾ ਸਾਈਡ ਤੇ ਕੋਈ ਸਾਈਨ ਨਹੀਂ ਹੈਗਾ ਗਾ ਵੀ ਇੱਥੇ ਕੱਟ ਆ। ਇੱਧਰ ਆਉਣ ਜਾਣ ਵਾਲੇ ਵੀ ਦੇਖਦੇ ਵੀ ਕੱਟ ਹੈ ਕਿੱਥੇ। ਪਹਿਲਾਂ ਤਾਂ ਜੇ ਕੋਈ ਨਾ ਹੋਵੇ ਸਾਨੂੰ ਨਹੀਂ ਨਹੀਂ ਪਤਾ ਸੀ ਜਾਣਾ ਕਿੱਧਰ ਨੂੰ ਆ। ਦੂਜੀ ਗੱਲ, ਜੇ ਇੰਨੇ ਡਿਸਟੈਂਸ ਤੇ ਕੱਟ ਇੱਧਰ ਆ ਤਾਂ ਇੱਧਰ ਵੀ ਹੋਣਾ ਚਾਹੀਦਾ। ਜਦੋਂ ਅਸੀਂ ਕਿਤੇ ਗੱਡੀ ਲੈ ਕੇ ਠੀਕਰੀਵਾਲ ਸਾਈਡ ਤੋਂ ਆਉਣੇ ਆ ਤਾਂ ਸਾਨੂੰ ਜਿਹੜਾ ਰਾਈਟ ਵੀ ਆ ਤਾਂ ਇੱਧਰਲਾ ਬਣਦਾ। ਸਾਨੂੰ ਟੋਲ ਪਲਾਜ਼ਾ ਪਾਰ ਕਰਨਾ ਪੈਂਦਾ, ਦਸ ਮਿੰਟ ਉੱਥੇ ਬਰਬਾਦ ਹੁੰਦੇ। ਆਧਾਰ ਕਾਰਡ ਕੱਢੋ ਜੀ, ਤੁਸੀਂ ਕਿੱਥੇ ਜਾਣਾ। ਇੱਧਰਲੀ ਸਾਈਡ ਤੋਂ ਆਧਾਰ ਕਾਰਡ ਦਿਖਾ ਕੇ ਲੰਘਦੇ ਆ, ਉੱਪਰੋਂ ਫਿਰ ਗੱਡੀ ਮੋੜਦੇ ਆ, ਫਿਰ ਇੱਧਰਲੇ ਫਿਰ ਮੰਗਦੇ ਆਧਾਰ ਕਾਰਡ ਦਿਓ। ਪਤਾ ਨਹੀਂ ਕੀ ਵਾਹਗਾ ਬਾਰਡਰ ਟੱਪਦੇ ਅਸੀਂ। ਉਰਲੇ ਪਾਸੇ ਜਿਹੜੇ ਇੱਧਰਲੀ ਸਾਈਡ ਆ, ਇੱਧਰ ਕੱਟ ਬਣਾਓ, ਅਸੀਂ ਆਪਦੇ ਨਾਲ ਮੋੜ ਕੇ ਇੱਧਰ ਆ ਜਾਈਏ ਆਪਦੇ ਘਰੇ। ਫਿਰ ਸਾਨੂੰ ਰੋਂਗ ਵੇ ਜਾਣਾ ਪੈਂਦਾ। ਜੇ ਕੋਈ ਹਾਦਸਾ ਹੁੰਦਾ ਤਾਂ ਸਾਡੀ ਗਲਤੀ ਹੈ, ਅਸੀਂ ਗਲਤ ਜਾਂਦੇ ਆ। ਉਧਰੋਂ ਗੱਡੀ ਆਉਂਦੀ ਆ, ਸਾਡਾ ਹੱਕ ਹੀ ਨਹੀਂ ਉਧਰ ਨੂੰ ਜਾਣ ਦਾ। ਇਹ ਕੱਟ ਇੱਧਰ ਹੋਣਾ ਚਾਹੀਦਾ। ਮੇਰੇ ਬੋਲਣ ਨਾਲ ਜਾਂ ਤੁਹਾਡੇ ਦੱਸਣ ਨਾਲ ਤਾਂ ਮੈਨੂੰ ਲੱਗਦਾ ਵੀ ਇਹ ਕੱਟ ਬਣੂਗਾ। ਇਹ ਦੋਨੇ ਪਿੰਡਾਂ ਦੇ ਪੰਚਾਇਤਾਂ ਨੂੰ ਫੈਸਲਾ ਲੈਣਾ ਪੈਣਾ। ਇਹ ਲੈ ਕੇ ਡੀਸੀ ਸਾਹਿਬ ਨੂੰ ਦੇਣ, ਉਹ ਇਹਨਾਂ ਤੋਂ ਇਹਨਾਂ ਚ ਜਿਹੜੇ ਸੜਕ ਵਾਲੇ ਨੇਗੇ, ਇਹਨਾਂ ਟ੍ਰੈਫਿਕ ਵਾਲੇ, ਇਹਨਾਂ ਨੂੰ ਕਹਿਣਗੇ ਤੇ ਕੱਟ ਬਣਾਉਣ ਇੱਥੇ। ਸਾਨੂੰ ਲੀਗਲੀ ਕੱਟ ਚਾਹੀਦਾ, ਨਾ ਕਿ ਅਸੀਂ ਅਨਲੀਗਲੀ ਕੱਟ ਤੋਂ ਲੰਘਾਂ। ਸਾਨੂੰ ਟੱਪਣ ਦੀ ਲੋੜ ਹੀ ਕੀ ਹੈ ਜੇ ਇੱਥੇ ਨੇੜੇ ਬਣਿਆ ਹੋਊਗਾ। ਮੁੜਨਾ ਸਾਨੂੰ ਮੱਲੀਆਂ ਤੋਂ ਪੈਂਦਾ, ਦੋ ਵਾਰ ਟੋਲ ਪਲਾਜ਼ਾ ਪਾਰ ਕਰਨਾ ਪੈਂਦਾ, ਦੋ ਵਾਰ ਉਹਨਾਂ ਨੂੰ ਸਾਨੂੰ ਆਧਾਰ ਕਾਰਡ ਆਪਦਾ ਪਹਿਚਾਣ ਪੱਤਰ ਦੇਣਾ
ਅੱਛਾ, ਤੁਹਾਡੇ ਕਹਿਣ ਦਾ ਭਾਵ ਜੇ ਤੁਸੀਂ ਉੱਥੋਂ ਸਹੀ ਤਰੀਕੇ ਨਾਲ ਜਾਂਦੇ ਹੋ ਤੁਹਾਡਾ ਟਾਈਮ ਜ਼ਿਆਦਾ ਖਰਾਬ ਹੁੰਦਾ।
ਜ਼ਿਆਦਾ ਹੁੰਦਾ ਜੀ। ਅਸੀਂ ਪਹਿਲਾਂ ਇੱਧਰੋਂ ਆਧਾਰ ਕਾਰਡ ਦਿਖਾਉਣੇ ਆ, ਫਿਰ ਉੱਪਰ ਦੀ ਘੁੰਮਦੇ ਆ, ਫਿਰ ਆਧਾਰ ਕਾਰਡ ਦਿਖਾਉਣੇ ਆ। ਵੀਹ ਮਿੰਟ ਦਾ ਆਧਾਰ ਕਾਰਡ ਦਿਖਾਉਣ 'ਚ ਲੰਘ ਜਾਂਦੇ ਆ, ਉਹਦੇ ਨੂੰ ਅਸੀਂ ਆਪਦੇ ਘਰੇ ਚੱਲ ਜਾਂਗੇ। ਫਿਰ ਲੋਕ ਇਹਦਾ ਇਸਤੇਮਾਲ ਕਰਦੇ ਆ, ਅਨਲੀਗਲ ਕੱਟ ਦਾ ਇਸਤੇਮਾਲ ਤਾਂ ਕਰਦੇ ਆ।
ਠੀਕ ਹੈ ਸਤਨਾਮ ਜੀ, ਗੱਲ ਕਰਦੇ ਆਪਾਂ ਸਾਹਮਣੇ ਟ੍ਰੈਫਿਕ ਦੀ ਹੈ ਨਾ, ਦੋਨੇ ਸਾਈਡਾਂ ਤੋਂ ਗੱਡੀਆਂ ਬੜੀਆਂ ਤੇਜ਼ ਆਉਂਦੀਆਂ ਜੀ, ਤਾਂ ਗੱਲ ਕਰੀ ਵੀ ਤੇਜ਼ ਇੰਨੀਆਂ ਜ਼ਿਆਦਾ ਤੇਜ਼ ਆਉਂਦੀਆਂ ਨੇ ਗੱਡੀਆਂ ਸੰਭਲਦੀਆਂ ਨਹੀਂ ਉੱਧਰ।
ਉਹ ਸੰਭਲੀ ਨਹੀਂ ਸੰਭਲੀ ਨਹੀਂ ਸਕਦੀਆਂ, ਬੇਸਾਬ ਨਹੀਂ ਸੰਭਲ ਸਕਦੀਆਂ। ਇੱਥੋਂ ਜਦ ਦੇਖ ਕੇ ਅਗਲਾ ਇੱਧਰ ਉੱਧਰ ਲੰਘਾਉਂਦਾ ਗਾ। ਪਹਿਲੀ ਗੱਲ ਤਾਂ ਇਹ ਹੋਣਾ ਨਹੀਂ ਚਾਹੀਦਾ। ਇਹ ਬਣਾਉਂਦੇ ਵੀ ਤਾਂ ਨੇ ਲੋਕ ਸਮਾਂ ਨਹੀਂ ਮਿਲਦਾ, ਉਹਨਾਂ ਦਾ ਸਮਾਂ ਬਰਬਾਦ ਹੁੰਦਾ ਗਾ। ਜਿਵੇਂ ਇੱਥੇ ਅੱਧਾ ਕਿਲੋਮੀਟਰ ਦੇ ਡਿਸਟੈਂਸ ਤੇ ਅੱਧਾ ਕਿਲੋਮੀਟਰ ਇੱਧਰ ਬਣਾ ਲਓ, ਟੋਲ ਪਲਾਜ਼ਾ ਦਾ ਸਾਈਡ ਕਰਕੇ ਕੱਟ ਲੰਘਾਉਂਦੇ ਨੇ ਤਾਂ ਲੋਕ ਜਾਣਗੇ ਕਿਉਂ ਉਧਰ? ਬਾਕੀ ਸਾਈਨ ਲੱਗਣੇ ਚਾਹੀਦੇ ਆ ਜੀ ਇੱਥੇ ਕੱਟ ਇੱਧਰਲੀ ਸਾਈਡ, ਇੱਧਰਲੀ ਸਾਈਡ ਕੋਈ ਸਾਈਨ ਨਹੀਂਗਾ। ਦਰਖਤ ਨੇ ਕਿ ਸੱਤ ਸੱਤ ਫੁੱਟ ਦੇ ਹੋਏ ਪਏ ਆ, ਇਹਨਾਂ ਦੀ ਕੋਈ ਸਮੇਂ ਸਿਰ ਕਟਾਈ ਨਹੀਂ ਹੁੰਦੀ, ਕੁਛ ਦੀਂਦਾ ਹੀ ਨਹੀਂ ਗਾ ਇੱਧਰਲੇ ਪਾਸੇ। ਹਾਦਸੇ ਤਾਂ ਮੇਰੇ ਅਪਰੋਕਸੀਮੇਟਲੀ ਮੈਨੂੰ ਲੱਗਦਾ ਵੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਪੰਜ ਛੇ ਮੌ- ਮੌਤਾਂ ਹੋ ਚੁੱਕੀਆਂ ਨੇ ਇੱਥੇ। ਤਿੰਨ ਮਹੀਨੇ ਦੇ ਵਿੱਚ ਪੰਜ ਛੇ ਮੌਤਾਂ ਹੋ ਚੁੱਕੀਆਂ ਨੇ ਇੱਥੇ, ਜ਼ਿਆਦਾ ਹੋ ਚੁੱਕੀਆਂ।
ਬਾਹਲੀਆਂ ਹੋ ਗਈਆਂ, ਪੰਜ ਛੇ ਬਾਹਲੀਆਂ ਹੋ ਗਈਆਂ।
ਉਹ ਅਸੀਂ ਤਾਂ ਲਗਭਗ ਹੀ ਦੱਸਿਆ, ਅਪਰੋਕਸੀਮੇਟਲੀ ਦੱਸਿਆ ਤੁਹਾਨੂੰ, ਹੋ ਗਈਆਂ, ਜ਼ਿਆਦਾ ਹੋ ਗਈਆਂ ਹੋਣਗੀਆਂ, ਪਰ ਸਾਡੀ ਨੌਲੇਜ 'ਚ ਪੰਜ ਛੇ ਹੈਗੀਆਂ ਨੇ। ਵੀ ਸਾਹਿਬ ਨੂੰ ਜਿਹੜਾ ਕੱਟ ਦਾ ਹੱਲ ਹੋ।
ਇਹ ਸੀਗੇ ਸਾਡੇ ਨਾਲ ਰਾਹਗੀਰ ਲੰਘਣ ਵਾਲੇ, ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਵੀ ਦੱਸੀਆਂ ਨੇ ਔਰ ਇਹ ਵੀ ਦੱਸਿਆ ਕਿ ਇੱਥੋਂ ਦੀ ਲੰਘਣਾ ਲੋਕਾਂ ਦੀ ਮਜਬੂਰੀ ਵੀ ਆ ਵੀ ਜੇਕਰ ਇਹ ਇੱਥੋਂ ਦੀ ਲੰਘਦੇ ਨੇ ਤਾਂ ਉੱਪਰ ਦੀ ਲੰਘਣ ਤੋਂ ਬਾਅਦ ਟੋਲ ਪਲਾਜ਼ੇ ਵਾਲੇ ਉਹਨੂੰ ਵਾਰ-ਵਾਰ ਚੈੱਕ ਕਰਦੇ ਨੇ, ਆਧਾਰ ਕਾਰਡ ਮੰਗਦੇ ਨੇ ਜਾਂ ਫਿਰ ਉਹਨਾਂ ਦੀ ਭਰਤੀ ਕਰਦੇ ਨੇ। ਵੀਰ ਨੇ ਬਹੁਤ ਵਧੀਆ ਕੁਆਲਿਟੀ ਵੀ ਕੀਤਾ ਔਰ ਮੰਗ ਵੀ ਕੀਤੀ ਆ, ਜਿਵੇਂ ਇਹ ਕੱਟ ਉਧਰਲੀ ਸਾਈਡ ਦਿੱਤਾ ਗਿਆ ਤਾਂ ਕੱਟ ਇੱਧਰ ਨਾਲ ਵੀ ਕੱਟ ਦੇਣਾ ਜ਼ਰੂਰੀ ਆ, ਤਾਂ ਕਿ ਜਿਹੜੇ ਇੱਥੋਂ ਲੋਕ ਲੰਘ ਕੇ ਜਾਂਦੇ ਨੇ ਤਾਂ ਉਹਦੀ ਇੱਧਰ ਬੈਕ ਸਾਈਡ ਦਾ ਜਾਣ ਦੀ ਬਜਾਏ ਉੱਪਰ ਦੀ ਘੁੰਮ ਕੇ ਆਉਣ, ਤਾਂ ਕਿ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੁੰਦੇ ਨੇ ਜਾਂ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ, ਇਸ ਤਰ੍ਹਾਂ ਨਾ ਹੋਣ। ਜਿਵੇਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਪਾਸੇ ਇੱਕ ਕੱਟ ਬਣਿਆ ਹੋਇਆ ਜਿੱਥੇ ਸਹੀ ਤਰੀਕੇ ਨਾਲ ਇੱਧਰਲੀਆਂ ਗੱਡੀਆਂ ਆਉਂਦੀਆਂ ਜਾਂਦੀਆਂ ਗੱਡੀਆਂ ਨਹੀਂ ਹੈ। ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦੋਸਤੋ, ਤੁਹਾਨੂੰ ਅਸੀਂ ਇਸ ਵੀਡੀਓ ਬਣਾਉਣ ਦਾ ਸਾਡਾ ਖਾਸ ਮਕਸਦ ਇਹੀ ਸੀਗਾ ਕਿ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੇ ਹਾਦਸੇ ਹੋਏ ਨੇ, ਬਹੁਤ ਸਾਰੇ ਲੋਕ ਇੱਥੇ ਜਾਨਾਂ ਗਵਾ ਚੁੱਕੇ ਨੇ। ਤਾਂ ਇਹ ਅਗਲੀਆਂ ਜਿਹੜੇ ਲੋਕ ਇੱਥੋਂ ਦੇਖਦੇ ਨੇ, ਸਾਡਾ ਇਸ ਵੀਡੀਓ ਬਣਾਉਣ ਦਾ ਖਾਸ ਮਕਸਦ ਇਹੀ ਆ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਘਟੇ, ਜ਼ਿੰਮੇਵਾਰੀ ਦੇ ਨਾਲ ਅੱਗੇ ਵੀ ਕੱਟ ਬਣਨਾ ਬਣਿਆ ਹੋਣਾ ਜ਼ਰੂਰੀ ਆ ਤੇ ਇਹ ਵੀ ਬਿਲਕੁਲ ਬੰਦ ਹੋਣਾ ਜ਼ਰੂਰੀ ਹੈਗਾ। ਜਿਵੇਂ ਤੁਹਾਨੂੰ ਅਸੀਂ ਇਸ ਬਖਤਗੜ੍ਹ ਦੇ ਅੱਡੇ ਦਾ ਇਹ ਕੱਟ ਦਿਖਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।